ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਭਾਈ ਗੁਰਇਕਬਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਚਲਾਏ ਜਾ ਰਹੇ ਬੀਬੀ ਕੌਲਾਂ ਜੀ ਡਿਗਰੀ ਕਾਲਜ ਜੰਡਿਆਲਾ ਗੁਰੂ ਵੱਲੋਂ ਬੱਚਿਆਂ ਨੂੰ ਡਿਗਰੀ ਵੰਡ ਸਮਾਗਮ ਦਾ ਆਯੋਜਨ ਮੈਨੇਜਿੰਗ ਡਾਇਰੈਕਟਰ ਸਰਦਾਰ ਨਰਿੰਦਰ ਸਿੰਘ ਜੀ ਦੀ ਅਗਵਾਈ ਹੇਠ ਆਰਟ ਗੈਲਰੀ ਅੰਮ੍ਰਿਤਸਰ ਵਿਖੇ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਪ੍ਰੋਫੈਸਰ ਕਰਮਜੀਤ ਸਿੰਘ, ਨਗਰ ਨਿਗਮ ਦੇ ਮੇਅਰ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਮੁੱਖ ਤੌਰ ਤੇ ਹਾਜ਼ਰ ਹੋਏ। AV Punjab News ਦੀ ਖਾਸ ਰਿਪੋਰਟ।
Mayor of Amritsar Sardar Jatinder Singh Bhatia ਜੀ, ਸਤਿਕਾਰਯੋਗ ਸਿਲਕੀ ਵੀਰ ਜੀ, ਪਰਮਜੀਤ ਕੌਰ ਜੀ, ਸੁਪਰਨਾ ਕੌਰ, ਡੋਲੀ ਕੌਰ ਜੀ, ਮੈਡਮ ਸਰਿਤਾ ਜੀ, ਮਿਸਿਸ ਬਲਜੀਤ ਕੌਰ ਜੀ। Now I request our principal ma'am, Mrs. Kulwinder Kaur, to please come on stage and share some views.
ਜੀ ਆਇਆਂ ਜੀ, ਜੀ ਆਇਆਂ ਨੂੰ। ਬਹੁਤ ਸਮਾਂ ਦਿੱਤਾ, ਆਪਣਾ ਕੀਮਤੀ ਸਮਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
Navneet, Varunpreet, Harsh. Tania.
ਥੋੜਾ ਸੈਂਟਰ 'ਚ ਹੋ।
ਕੁੜੀਏ, ਤੇਰੇ ਘੁੰਡ ਵਿੱਚ ਪੜਦੇ ਦਿਸਦੇ ਅੰਗਿਆਰੇ।
ਤਾਂ ਹੋਇਆ, ਇਹ ਸੰਸਥਾ ਨੂੰ ਪਿਆਰ ਬਹੁਤ ਕਰਦੇ ਆ, ਭਾਈ ਸਾਹਿਬ ਜੀ ਨੂੰ ਪਿਆਰ ਬਹੁਤ ਕਰਦੇ ਆ ਔਰ ਇਹਨਾਂ ਨੇ ਆਪ ਕਿਹਾ ਕਿ ਇਹ ਵੈਸੇ ਸੈਚਰਡੇ ਆਪਣੇ ਪਰਿਵਾਰ ਕੋਲ ਚੰਡੀਗੜ੍ਹ ਜਾਂਦੇ ਨੇ, ਇਹਨਾਂ ਨੇ ਉਹ ਵੀ ਕੈਂਸਲ ਕਰਕੇ ਕਿ ਮੈਨੂੰ ਇਹ ਮੌਕਾ ਮਹਾਂਪੁਰਸ਼ਾਂ ਦੇ ਨਾਲ ਮਿਲ ਰਿਹਾ ਹੈ ਤੇ ਮੈਂ ਇਹ ਨਹੀਂ ਗਵਾਉਣਾ, ਇੱਕ ਵਾਰੀ ਭਾਵੇਂ ਮੈਂ ਆਪਣੇ ਪਰਿਵਾਰ ਨੂੰ ਇਸ ਵਾਰੀ ਨਾ ਮਿਲਾਂਗਾ। ਇਹਦਾ ਅਸੀਂ ਦੇਣ ਨਹੀਂ ਦੇ ਸਕਦੇ।
Now I invite pass out 2023 student BCom batch, Riya,
ਪੰਮਾ ਭੈਣ ਜੀ, ਭਾਜੀ, ਭਾਜੀ ਨਹੀਂ ਨਾ ਆਇਆ। ਇੱਧਰੋਂ ਨਹੀਂ ਨਾ ਆਇਆ ਮੇਰਾ ਸਮਝੋ ਗੱਲ। ਉਹ ਦੇਖਿਓ ਭਾਜੀ, ਸਰ, ਸਰ, ਸਰ।